ਪਹਿਲਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਾਹਿਬ ਜੀ ਦੀ ਬਣਾਈ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰੋ, ਆਪ ਧੰਨਤਾ ਦੇ ਯੋਗ ਹੋ ਜੋ ਇੰਨਾ ਵੱਡਾ ਇਕੱਠ ਲਗਾਤਾਰ ਦੋ ਮਹੀਨੇ ਤੋਂ ਆਪ ਸੜਕਾਂ ਤੇ, ਟ੍ਰੇਨਾਂ ਦੀਆਂ ਪਟੜੀਆਂ ਤੇ ਬਹਿ ਕੇ ਸ਼ਾਂਤਮਈ ਢੰਗ ਨਾਲ ਧਰਨੇ ਦੇ ਰਹੇ ਹੋ। ਸੋ ਇਹ ਹੀ ਸਭ ਤੋਂ ਵੱਡੀ ਹੀ ਤੁਹਾਡੀ ਸਫਲਤਾ ਹੈ। ਸੋ ਦਾਸ ਇੱਕ ਨਿਮਾਣਾ ਜਿਹਾ ਸੂਰਜ ਸਮਝੇ ਨੇ ਦੀਵਾ ਜਗਾਉਣ ਵਾਲੀ ਗੱਲ ਹੈ। ਬੜੇ ਬੜੇ ਸਿਆਣੇ ਮੇਰੇ ਵੀਰ, ਬਜ਼ੁਰਗ ਸਾਹਿਬਾਨ, ਮੇਰੀਆਂ ਭੈਣਾਂ ਬੈਠੀਆਂ ਹਨ। ਸੋ ਧੰਨਤਾ ਦੇ ਯੋਗ ਮੇਰੇ ਵੀਰੋ, ਇਦਾਂ ਹੀ ਰਲ ਮਿਲ ਕੇ ਸ਼ਾਂਤੀ ਬਣਾਈ ਰੱਖਿਓ, ਡੋਲਿਓ ਨਾ। ਇਹ ਇਤਿਹਾਸ ਬਣਨਾ ਹੈ। ਇਹ ਮੋਦੀ ਸਰਕਾਰ ਸੁਣ ਲੈ ਧਿਆਨ ਨਾਲ, ਇਹ ਅਣਖੀ ਯੋਧੇ ਨੇ ਪੰਜਾਬ ਦੇ। ਇਹ ਮੇਰੇ ਵੀਰੋ ਛੋਟੀਆਂ ਛੋਟੀਆਂ ਗੱਲਾਂ ਕਰ ਰਹੇ ਨੇ ਵੀ ਇਹ ਜਗ੍ਹਾ ਚਾਹੀਦੀ ਆ ਤੁਹਾਨੂੰ, ਖਾਲਸਾ ਚਾਹੀਦਾ। ਤੁਸੀਂ ਸਾਰੇ ਸੰਸਾਰ ਤੇ, ਵਰਲਡ ਤੇ ਰਾਜ ਕਰ ਰਹੇ ਹੋ ਮੇਰੇ ਵੀਰੋ, ਇਸ ਤੋਂ ਵੱਡੀ ਹੋਰ ਕਿਹੜੀ ਤੁਹਾਡੀ ਜੈ ਜੈਕਾਰ ਹੋਣੀ ਹੈ? ਸੋ ਮੇਰੇ ਵੀਰੋ, ਇਹੀ ਹੀ ਅਸੀਂ ਦਾਸ ਆੜਤੀ, ਜ਼ਿਲ੍ਹਾ ਪ੍ਰਧਾਨ ਆੜਤੀ ਐਸੋਸੀਏਸ਼ਨ ਪਠਾਨਕੋਟ ਤੋਂ ਗੁਰਨਾਮ ਸਿੰਘ ਛੀਨਾ ਤੁਹਾਡੇ ਅੱਗੇ ਹਾਜ਼ਰੀ ਲਵਾ ਰਿਹਾ ਹੈ। ਇਹ ਬੜਾ ਮਾਣ ਵਾਲਾ ਕੰਮ, ਮੇਰੀਆਂ ਭੈਣਾਂ ਬੈਠੀਆਂ ਹਨ, ਮੈਂ ਤੁਹਾਡੇ ਸਾਹਮਣੇ ਦਾਸ ਖੜਾ ਹੈ। ਦਾਸ ਨੰਗੇ ਪੈਰੀ ਸਕੂਲੇ ਪੜ੍ਹਿਆ ਹੋਇਆ। ਇਹ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਹੈ। ਮੇਰੇ ਕੀਰਤਨ ਸਿੰਘ ਬੈਠੇ ਹਨ ਜੀ, ਇਹਨਾਂ ਦੇ ਇਹ ਗੁਰੂ ਘਰ ਦੀ ਸ਼ੋਭਾ ਹੈ, ਜਿਨ੍ਹਾਂ ਇਸ ਵੱਡੀ ਸਟੇਜ ਤੇ ਇੱਕ ਤੁਹਾਡੇ ਗੁਰੂ ਰੂਪੀ ਸਾਧ ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਕਿਸਾਨ ਵੀਰੋ, ਇੱਕ ਇਹੀ ਮੇਰੀ ਜਥੇਬੰਦੀਆਂ ਅੱਗੇ ਬੇਨਤੀ ਹੈ ਕਿ ਇਕੱਠ ਬਣਾਈ ਰੱਖਿਓ। ਸੋ ਜੇ ਲੋੜ ਪਈ ਤਾਂ ਆਪਾਂ ਗੋਲੀਆਂ ਵੀ ਖਾਵਾਂਗੇ, ਗੋਲੀ ਵੀ ਛਾਤੀ 'ਚ ਖਾਵਾਂਗੇ। ਇਹ ਮੇਰੇ ਵੀਰੋ ਇਤਿਹਾਸ ਬਣਨਾ ਹੈ, ਕਦੀ ਆਪਾ ਨਹੀਂ ਖੋਣਾ, ਕਦੇ ਗਰਮ ਨਹੀਂ ਹੋਣਾ, ਪਿਆਰ ਨਾਲ ਆਪਾਂ ਇਸ ਯੁੱਧ ਯੁੱਧ ਜਿੱਤਣਾ ਵਾ। ਸੋ ਜਿਹੜਾ ਮੋਦੀ ਆ, ਇਹ ਕਿਸਾਨ ਵਿਰੋਧੀ ਆ। ਸੋ ਦਾਸ ਆੜ੍ਹਤੀ ਹੋਣ ਦੇ ਨਾਤੇ ਦੋ ਤਿੰਨ ਨਾਰੇ ਲਾਓ, ਸੋ ਨਾਰੇ ਦਾ ਜਵਾਬ ਦੁਬਾਰੇ ਦਿਓ। ਆੜ੍ਹਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਆੜ੍ਹਤੀ ਕਿਸਾਨ ਮਜ਼ਦੂਰ ਏਕਤਾ। ਸੋ ਦਾਸ ਪੰਜਾਬ ਪ੍ਰਧਾਨ ਵਿਜੇ ਕਾਲਾ ਦੀ ਅਗਵਾਈ ਵਿੱਚ ਕੱਲ੍ਹ ਦੇ ਇੱਥੇ ਆਏ ਹੋਏ ਹਨ। ਸੋ ਦਾਸ ਪੰਜਾਹ ਬੰਦੇ ਨਾਲ ਆੜ੍ਹਤੀ ਲੈ ਕੇ ਆਇਆ ਹੈ। ਸੋ ਜਿੱਦਾਂ ਵੀ ਦਾਸ ਨੂੰ ਹੁਕਮ ਹੋਏਗਾ, ਹਰ ਟਾਈਮ ਹੋਏ ਹਾਜ਼ਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ। ਬੇਨਤੀ ਕਰਦੇ ਹਾਂ ਭੈਣ ਜਸਵੀਰ ਕੌਰ ਕੌਰ ਜੀ, ਬੀਕੇਯੂ ਹਰਿਆਣਾ ਬਲਾਕ ਆਗੂ, ਤਿੰਨ ਮਿੰਟ ਲਈ ਉਹ ਆਪਣੀ ਹਾਜ਼ਰੀ ਲਵਾਉਣਗੇ। ਭੈਣ ਜਸਵੀਰ ਕੌਰ ਜੀ ਹਰਿਆਣੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੱਟੜ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਇੱਕ ਦਿਨ ਨਿਊਜ਼ ਵਿੱਚ ਆਇਆ ਸੀ, ਕਹਿੰਦੇ ਹਰਿਆਣੇ ਦੇ ਕੋਈ ਵੀਰ ਇੱਥੇ ਨਹੀਂ ਆਏ ਧਰਨੇ ਤੇ। ਤੇ ਅੱਜ ਮੈਂ ਇਹ ਬੋਲਣਾ ਚਾਹੁੰਦੀ ਹਾਂ ਕਿ ਖੱਟੜ ਵੀਰ, ਅੱਜ ਅਸੀਂ ਸਾਰੇ ਹਰਿਆਣੇ ਦੇ ਵੀਰ ਤੇ ਭੈਣਾਂ ਸਾਰੀਆਂ ਇੱਥੇ, ਮਾਵਾਂ ਤੇ ਸਾਰੇ ਵੀਰ ਇੱਥੇ ਇਕੱਠੇ ਹੋ ਕੇ ਆਏ ਹਨ। ਜਦ ਤੱਕ ਸਾਡੇ ਕਿਸਾਨਾਂ ਦੇ ਕਾਲੇ ਕਾਨੂੰਨ ਵਾਪਸ ਨਹੀਂ ਮੁੜਦੇ, ਜਦ ਤੱਕ ਅਸੀਂ ਇੱਥੋਂ ਵਾਪਸ ਨਹੀਂ ਜਾਵਾਂਗੇ। ਅਸੀਂ ਇੱਥੇ ਹੀ ਜਦ ਤੱਕ ਬੈਠੇ ਰਹਾਂਗੇ, ਜਦ ਤੱਕ ਨਹੀਂ ਮੁੜਦੇ। ਬੋਲੇ
ਏਕਤਾ ਜਿੰਦਾਬਾਦ!
ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਬੀਬੀਆਂ ਦਾ। ਇੱਕ ਜ਼ਰੂਰੀ ਸੂਚਨਾ, ਅੱਜ ਜਲੰਧਰ ਤੋਂ ਤਰਸੇਮ ਸਿੰਘ ਜੀ ਆਏ ਸੀ ਇੱਥੇ ਸਟੇਜ ਨੂੰ ਕੁਝ ਦਾਨ ਕਰਨ ਵਾਸਤੇ, ਤੇ ਉਹ ਰਾਹ 'ਚ ਕਿਸੇ ਵੀਰ ਨੇ ਦਾਨ ਆਪੇ ਹੀ ਲੈ ਲਿਆ ਉਹਨਾਂ ਕੋਲੋਂ। ਕਿਰਪਾ ਕਰਦੇ ਕਿ ਉਹਨਾਂ ਦਾ ਪਰਸ ਜਿਹੜਾ ਉਹ ਖਾਲੀ ਸਟੇਜ ਤੇ ਪਹੁੰਚਾ ਦਿਓ, ਉਹਨਾਂ ਦੇ ਜ਼ਰੂਰੀ ਕਾਗਜ਼ ਨੇ। ਦਾਰਾ ਸਿੰਘ ਜੀ ਕੋਟ ਸੱਬਰ ਖਾਨ ਤੋਂ, ਉਹਨਾਂ ਨੇ ਵੀ ਸਟੇਜ ਤੇ ਮਾਇਆ ਭੇਜੀ ਆ, ਉਹਨਾਂ ਦਾ ਧੰਨਵਾਦ। ਅਮਨਦੀਪ ਸਿੰਘ ਜੀ ਪਿੰਡ ਦੀ ਸੰਗਤ ਵੱਲੋਂ ਪਿੰਡ ਗੱਦੋਵਾਲੀ ਜ਼ਿਲ੍ਹਾ ਜਲੰਧਰ ਤੋਂ ਉਹਨਾਂ ਨੇ ਮਾਇਆ ਭੇਜੀ ਆ, ਉਹਨਾਂ ਦਾ ਧੰਨਵਾਦ। ਅਵਤਾਰ ਸਿੰਘ ਜੀ ਬੰਗਾ, ਸੁਰਿੰਦਰ ਸਿੰਘ ਜੀ ਸ਼ਿੰਦਾ ਜਗਪਾਲਪੁਰ ਤੋਂ ਉਹਨਾਂ ਨੇ ਮਾਇਆ ਭੇਜੀ, ਉਹਨਾਂ ਦਾ ਧੰਨਵਾਦ। ਡੇਰਾ ਬਾਬਾ ਸ੍ਰੀ ਚੰਦ ਮੁਗਲ ਮਾਰ ਜੀ ਰੋਪੜ ਤੋਂ ਉਹਨਾਂ ਨੇ ਮਾਇਆ ਭੇਜੀ ਆ, ਉਹਨਾਂ ਦਾ ਧੰਨਵਾਦ। ਸ਼ਹੀਦ ਊਧਮ ਸਿੰਘ ਕਬਲ ਕਲੱਬ ਪਿੰਡ ਲੱਖਾ ਡਾਨੀਆਂ ਤੋਂ ਜ਼ਿਲ੍ਹਾ ਫਿਰੋਜ਼ਪੁਰ, ਉਹਨਾਂ ਵੱਲੋਂ ਮਾਇਆ ਆਈ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਬੇਨਤੀ ਕਰਦੇ ਹਾਂ ਭੈਣ ਸੁਖਵਿੰਦਰ ਕੌਰ ਜੀ, ਜਾਗਰਤੀ ਮੰਚ ਪੰਜਾਬ, ਦੋ ਮਿੰਟ ਲਈ ਉਹ ਆਪਣੀ ਹਾਜ਼ਰੀ ਲਵਾਉਣਗੇ। ਉਹਨਾਂ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਰਾਗੀ ਸ਼੍ਰੋਮਣੀ ਰਾਗੀ ਸਭਾ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਸਾਰੇ ਹੀ ਰਾਗੀ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਟੇਜ ਤੇ ਆਉਣਗੇ। ਭੈਣ ਸੁਖਵਿੰਦਰ ਕੌਰ ਜੀ।
ਸਤਿ ਸ੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ, ਦੂਰੋਂ ਨੇੜਿਓਂ ਪਹੁੰਚੇ ਮੇਰੇ ਵੀਰੋ, ਭੈਣੋ ਤੇ ਨੌਜਵਾਨੋ, ਮੈਂ ਆਪਣੇ ਦੋ ਮਿੰਟ ਨੌਜਵਾਨਾਂ ਨੂੰ ਦੇਣੇ ਆ। ਇਹ ਨੌਜਵਾਨਾਂ ਦੀ ਸ਼ਕਤੀ ਆ ਜਿਨ੍ਹਾਂ ਨੂੰ ਨਸ਼ੇੜੀ ਕਿਹਾ ਸੀ ਕਿ ਅਸੀਂ ਅੱਜ ਦਿੱਲੀ ਦੀ ਜਿਹੜੀ ਸਾਹ ਵਾਲੀ ਨਾਲੀ ਆ ਉਹਦੇ ਉੱਤੇ ਗੋਡਾ ਰੱਖ ਕੇ ਬੈਠੇ ਆ। ਇਹ ਨੌਜਵਾਨਾਂ ਦੀ ਸ਼ਕਤੀ ਹੈ ਕਿ ਘੋਲ ਹੈ ਜਿਹੜਾ ਉਹ ਨੱਕ ਦੀ ਸੇਧ ਨੂੰ ਅੱਗੇ ਵੱਧ ਰਿਹਾ, ਕਿ ਯੈਸ ਜਾਂ ਨੋ ਦੀ ਮੰਗ ਕਰ ਰਹੇ ਹਾਂ ਅਸੀਂ। ਅਸੀਂ ਨੌਜਵਾਨੋਂ ਤੁਹਾਡੇ ਸਿਰ ਤੇ ਕਰ ਰਹੇ ਹਾਂ ਯੈਸ ਜਾਂ ਨੋ। ਮੈਂ ਬੇਨਤੀ ਇਹ ਕਰਨਾ ਚਾਹੁੰਦੀ ਹਾਂ ਕਿ ਇਹ ਲੜਾਈ ਤਿੰਨ ਕਾਨੂੰਨਾਂ ਤੱਕ ਸੀਮਤ ਨਹੀਂ ਰਹਿ ਗਈ ਹੁਣ। ਇਹ ਅਸੀਂ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਅਸੀਂ ਇੱਥੋਂ ਬਿੱਲ ਪਾਸ ਕਰਾ ਕੇ ਪੰਜਾਬ ਨੂੰ ਜਾਵਾਂਗੇ ਤਾਂ ਲੜਾਈ ਸਾਡੀ ਫੇਰ ਵੀ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਇੱਥੇ ਜਿਹੜੀਆਂ ਕੰਪਨੀਆਂ ਤੇ ਕਾਰਪੋਰੇਟੀ ਪੱਖੀ ਨੀਤੀਆਂ ਦੇ ਵਿਰੋਧ ਦੇ ਵਿੱਚ ਅਸੀਂ ਆਏ ਹਾਂ ਇੱਥੇ ਕਾਨੂੰਨ ਵਾਪਸ ਕਰਾਉਣ। ਉਹ ਕਾਰਪੋਰੇਟ ਘਰਾਣੇ ਸਾਡੀ ਜ਼ਿੰਦਗੀ ਦੇ ਹਰੇਕ ਖੇਤਰ ਦੇ ਵਿੱਚ ਘੁਸੜੇ ਬੈਠੇ ਆ। ਉਹ ਸਾਡੇ ਕੱਪੜਿਆਂ ਦੇ ਖੇਤਰ 'ਚ, ਸਾਡੀ ਖੇਤੀ ਦੇ ਖੇਤਰ 'ਚ, ਹਰ ਥਾਂ ਤੇ ਉਹ ਘੁਸੜੇ ਬੈਠੇ ਆ। ਉਹ ਕਾਰਪੋਰੇਟੀ ਜਿਹੜਾ ਮਾਡਲ ਹੈ ਉਹਨੂੰ ਕੱਢਣਾ ਇਹ ਤੋਂ ਬਾਹਰ ਪੰਜਾਬ 'ਚੋਂ ਤੇ ਮੁਲਕ 'ਚੋਂ। ਉਸ ਲੜਾਈ ਦੀ ਤਿਆਰੀ ਕਰੀਏ, ਇਹਨੂੰ ਸਕੂਲ ਬਣਾ ਲਈਏ, ਉਸ ਲੜਾਈ ਨੂੰ ਲੜਨ ਦੀ ਤਿਆਰੀ ਖਿੱਚੀਏ। ਪਿੰਡਾਂ ਦੇ ਵਿੱਚ ਖੇਤੀ ਦਾ ਜਿਹੜਾ ਮਾਡਲ ਹੈ ਪੁਰਾਣਾ, ਉਹਨੇ ਸਾਨੂੰ ਖੁਦਕਸ਼ੀਆਂ ਕਰਾਈਆਂ ਗਰੀਨ ਇਨਕਲਾਬ ਨੇ। ਤੇ ਇਹਦਾ ਮਤਲਬ ਇਹ ਹੈ ਕਿ ਲੋਕ ਪੱਖੀ ਮਾਡਲ ਲੈ ਕੇ ਆਉਣਾ ਹੋਊਗਾ। ਜਿਹੜਾ ਗੀਤ ਗਾਇਆ ਜਾ ਰਿਹਾ ਕਿ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ, ਉਹਨੂੰ ਸਹੀ ਅਰਥਾਂ 'ਚ ਆਪਾਂ ਲੈਣਾ ਕਿ ਹਰ ਗੱਲ ਦਾ ਫੈਸਲਾ ਲੋਕ ਕਰਨਗੇ। ਇੱਕੋ ਹੀ ਗੱਲ ਮੈਂ ਹੋਰ ਕਹਿਣੀ ਹੈ ਕਿ ਸਿਆਸੀ ਪਾਰਟੀਆਂ ਤੋਂ ਬਗੈਰ ਅਸੀਂ ਇਹ ਘੋਲ ਲੜ ਰਹੇ ਹਾਂ। ਇਹਦਾ ਮਤਲਬ ਹੈ ਇਹਦਾ ਮਤਲਬ ਹੈ ਨੌਜਵਾਨੋ ਕਿ ਸਿਆਸੀ ਪਾਰਟੀਆਂ ਤੋਂ ਬਗੈਰ ਅਸੀਂ ਪਿੰਡਾਂ ਦੇ ਵਿੱਚ ਆਪਦੀ ਤਾਕਤ ਉਸਾਰ ਸਕਦੇ ਹਾਂ ਤੇ ਇੱਥੋਂ ਲੁਟੇਰਿਆਂ ਨੂੰ ਭਜਾ ਸਕਦੇ ਹਾਂ, ਤਾਂ ਕਿ ਸਾਨੂੰ ਬਿੰਦੇ ਝੱਟੇ ਦਿੱਲੀ ਨਾ ਆਉਣਾ ਪਵੇ। ਸੋ ਇਹ ਦੋ ਤਿੰਨ ਗੱਲਾਂ ਆਪਣੇ ਲੜ ਬੰਨ ਕੇ ਜਾਣੀਆਂ ਇੱਥੋਂ ਕਿ ਜਾ ਕੇ ਖੇਤੀ ਦਾ ਅਸੀਂ ਉਹ ਬਦਲਵਾਂ ਮਾਡਲ ਤਿਆਰ ਕਰਨਾ ਹੈ ਜਿਹਦੇ 'ਚ ਕਾਰਪੋਰੇਟ ਵੜ ਨਾ ਸਕਣ, ਜਿਹਦੇ 'ਚ ਉਹਨਾਂ ਲਈ ਕੋਈ ਥਾਂ ਨਾ ਹੋਵੇ, ਉਹ ਲੋਕਾਂ ਲਈ ਥਾਂ ਹੋਵੇ, ਉਹ ਨੌਜਵਾਨਾਂ ਲਈ ਥਾਂ ਹੋਵੇ, ਉਹ ਕਿਸਾਨਾਂ ਦੇ ਪੱਖੀ ਹੋਵੇ। ਇਕੱਠੇ ਹੋ ਕੇ ਸਾਂਝੀ ਖੇਤੀ ਦਾ ਮਾਡਲ ਸਾਰੇ ਕਿਤੇ ਸਾਨੂੰ ਲਾਗੂ ਕਰਨ ਦੀ ਲੋੜ ਹੈ। ਟਾਈਮ ਮੇਰਾ ਥੋੜਾ ਸੀ, ਮੈਂ ਇੰਨੀਆਂ ਗੱਲਾਂ ਕਰ ਸਕਦੀ ਸੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭੈਣ ਸੁਖਵਿੰਦਰ।